ਸਨੌਰ ਤੋਂ ਆਪ ਵਿਧਾਇਕ ਹਰਮੀਤ ਪਠਾਨਮਾਜਰਾ ਬਲਾਤਕਾਰ ਦੇ ਦੋਸ਼ਾਂ ਤਹਿਤ ਕਰਨਾਲ ਤੋਂ ਗ੍ਰਿਫਤਾਰ ਕੀਤੇ ਗਏ ਸਨ, ਪਰ ਉਹ ਪੰਜਾਬ ਪੁਲਿਸ ਦੀ ਗ੍ਰਿਫਤਾਰ ਤੋਂ ਫਰਾਰ ਹੋ ਗਏ। ਮੰਗਲਵਾਰ ਸਵੇਰੇ ਬਲਾਤਕਾਰ ਦੇ ਕਥਿਤ ਦੋਸ਼ਾਂ ਵਿੱਚ ਐਮਐਲਏ ਪਠਾਨਮਾਜਰਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਪਠਾਨਮਾਜਰਾ ਦੀ ਗ੍ਰਿਫਤਾਰੀ ਅਜਿਹੇ ਮੌਕੇ ਹੋਈ ਜਦੋਂ ਕਿ ਆਪ ਵਿਧਾਇਕ ਵੱਲੋਂ ਹੜ੍ਹ ਪ੍ਰਬੰਧਨ ਅਤੇ ਰਾਹਤ ਕਾਰਜਾਂ ਨੂੰ ਲੈ ਕੇ ਆਪਣੀ ਹੀ ਸਰਕਾਰ ਦੀ ਜਨਤਕ ਤੌਰ ਤੇ ਆਲੋਚਨਾ ਕੀਤੀ ਗਈ ਅਤੇ ਦਿੱਲੀ ਲੌਬੀ ਉੱਤੇ ਪੰਜਾਬ ਦੇ ਮਾਮਲਿਆਂ ਵਿੱਚ ਦਖਲ ਦੇਣ ਦਾ ਦੋਸ਼ ਲਗਾਇਆ। ਆਮ ਆਦਮੀ ਪਾਰਟੀ ਦੇ ਵਿਧਾਇਕ ਨੂੰ ਹਰਿਆਣਾ ਦੇ ਕਰਨਾਲ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਪਟਿਆਲਾ ਪੁਲਿਸ ਨੇ ਹੀ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਸੀ। ਸੂਤਰਾਂ ਨੇ ਦੱਸਿਆ ਕਿ ਪਠਾਨਮਾਜਰਾ ਵਿਰੁੱਧ ਸੋਮਵਾਰ ਨੂੰ ਸ਼ਾਮ ਨੂੰ ਭਾਰਤੀ ਦੰਡਾਵਲੀ ਦੀ ਧਾਰਾ 376 ਤਹਿਤ ਮਾਮਲਾ ਦਰਜ ਕੀਤਾ ਗਿਆ ਸੀ। ਇੱਕ ਸੀਨੀਅਰ ਪੁਲਿਸ ਅਧਿਕਾਰੀ ਨੇ ਕਿਹਾ ਕਿ ਉਸ ਤੇ ਬਲਾਤਕਾਰ ਦਾ ਮਾਮਲਾ ਦਰਜ ਕੀਤਾ ਗਿਆ, ਜੋ ਕਿ ਸ਼ਿਕਾਇਤ ਪਹਿਲਾਂ ਤੋਂ ਹੀ ਜਾਂਚ ਅਧੀਨ ਸੀ। ਇੱਕ ਸੀਨੀਅਰ ਆਪ ਅਹੁਦੇਦਾਰ ਨੇ ਵੀ ਕਿਹਾ ਕਿ ਸ਼ਿਕਾਇਤ ਬਾਰੇ ਜਾਣਨ ਅਤੇ ਗ੍ਰਿਫਤਾਰੀ ਦੇ ਡਰੋਂ ਵਿਧਾਇਕ ਨੇ ਜਨਤਕ ਤੌਰ ਤੇ ਸਰਕਾਰ ਉੱਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ ਸੀ। ਉਹਨਾਂ ਨੇ ਅੱਗੇ ਕਿਹਾ ਕਿ ਪਠਾਨਮਾਜਰਾ ਸੋਮਵਾਰ ਦੇਰ ਰਾਤ ਕਰਨਾਲ ਲਈ ਰਵਾਨਾ ਹੋਏ ਅਤੇ ਮੰਗਲਵਾਰ ਸਵੇਰੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਧਰ ਹਲਕਾ ਸਨੌਰ ਅਤੇ ਆਪ ਵਿਧਾਇਕ ਹਰਮੀਤ ਸਿੰਘ ਪਠਾਨਮਾਜਰਾ ਨੇ ਕਿਹਾ ਕਿ ਉਹ ਕਿਸੇ ਤੋਂ ਵੀ ਡਰਨ ਵਾਲੇ ਨਹੀਂ ਹਨ। ਇਸ ਮਾਮਲੇ ਨੂੰ ਲੈ ਕੇ ਹਾਈ ਕੋਰਟ ਵਿੱਚ ਕੇਸ ਚੱਲ ਰਿਹਾ ਹੈ। ਵਿਧਾਇਕ ਨੇ ਪੰਜਾਬ ਦੇ ਲੋਕਾਂ ਤੇ ਸਾਥੀ ਵਿਧਾਇਕਾਂ ਨੂੰ ਸੱਦਾ ਦਿੱਤਾ ਕਿ ਅੱਜ ਉਸ ਨੂੰ ਲੋੜ ਹੈ ਅਤੇ ਸਾਰੇ ਪੰਜਾਬ ਨੂੰ ਇਕੱਠਾ ਹੋ ਕੇ ਦਿੱਲੀ ਵਾਲਿਆਂ ਵਿਰੁੱਧ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਜੇਕਰ ਅੱਜ ਪੰਜਾਬ ਇਕੱਠਾ ਨਾ ਹੋਇਆ ਤਾਂ ਇਹਨਾਂ ਨੇ ਸਾਰੇ ਵਿਧਾਇਕਾਂ ਨੂੰ ਇੰਜ ਹੀ ਕੇਸ ਦਰਜ ਕਰਕੇ ਡਰਾ ਲੈਣਾ ਹੈ। ਅੱਜ ਸਵੇਰੇ ਹਰਿਆਣਾ ਦੇ ਕਰਨਾਲ ਤੋਂ ਜਦੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਉਸ ਤੋਂ ਬਾਅਦ ਪੁਲਿਸ ਉਹਨਾਂ ਨੂੰ ਥਾਣੇ ਲੈ ਕੇ ਜਾ ਰਹੀ ਸੀ, ਪਰ ਪਠਾਨਮਾਜਰਾ ਅਤੇ ਉਹਨਾਂ ਦੇ ਸਾਥੀਆਂ ਨੇ ਪੁਲਿਸ ਵਾਲਿਆਂ ਤੇ ਗੋਲੀਆਂ ਚਲਾਈਆਂ ਅਤੇ ਵਿਧਾਇਕ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ, ਜਿਸ ਨਾਲ ਇੱਕ ਪੁਲਿਸ ਵਾਲਾ ਵੀ ਜ਼ਖਮੀ ਹੋ ਗਿਆ। ਪਠਾਨਮਾਜਰਾ ਅਤੇ ਉਹਨਾਂ ਦੇ ਸਾਥੀ ਇੱਕ ਸਕਾਰਪੀਓ ਅਤੇ ਇੱਕ ਫਾਰਚੂਨਰ ਗੱਡੀ ਵਿੱਚ ਭੱਜ ਗਏ, ਜਿਨ੍ਹਾਂ ਵਿੱਚੋਂ ਪੁਲਿਸ ਨੇ ਫਾਰਚੂਨਰ ਫੜ ਲਈ, ਜਦੋਂ ਕਿ ਪੁਲਿਸ ਟੀਮ ਸਕਾਰਪੀਓ ਵਿੱਚ ਫਰਾਰ ਵਿਧਾਇਕ ਦਾ ਪਿੱਛਾ ਕਰ ਰਹੀ ਹੈ। ਆਪਣੀ ਗ੍ਰਿਫਤਾਰੀ ਤੋਂ ਪਹਿਲਾਂ ਪਠਾਨਮਾਜਰਾ ਨੇ ਇੱਕ ਵੀਡੀਓ ਜਾਰੀ ਕਰਕੇ ਕਿਹਾ ਸੀ ਕਿ ਪੰਜਾਬ ਪੁਲਿਸ ਨੇ ਮੇਰੀ ਸਾਬਕਾ ਪਤਨੀ ਨਾਲ ਸੰਬੰਧਿਤ ਇੱਕ ਮਾਮਲੇ ਵਿੱਚ ਆਈਪੀਸੀ ਦੀ ਧਾਰਾ 376 ਦੇ ਤਹਿਤ ਮਾਮਲਾ ਦਰਜ ਕੀਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਮੈਸੇਜ ਦੇਣਾ ਚਾਹੁੰਦਾ, ਜਿਹੜੇ ਅਫਸਰ ਲੌਬੀ ਥੋੜਾ ਜਿਹਾ ਫੜਫੜਕਣ ਆਉਣ ਲੱਗੀ ਆ, ਵਲ ਪੈਣ ਲੱਗਾ ਟਾਈਮ ਨਹੀਂ ਲੱਗਣਾ। ਬਾਬੇ ਬੁੱਢੇ ਨੇ ਜੇ ਮੇਰੀ ਸੁਣ ਲਈ, ਜਿਹੜੇ ਨੇ ਅੱਜ ਜ਼ਿਆਦਾ ਆਪਣਾ ਆਪ ਵਿਖਾਉਣ ਦੀ ਕੋਸ਼ਿਸ਼ ਕੀਤੀ ਜਾਂ ਕਿਸੇ ਨੇ ਕਿਹਾ ਵੀ ਮੈਂ ਐਂ ਕਰ ਦੂੰ, ਮੈਂ ਉਹ ਕਰ ਦੂੰ, ਆਪਣੇ ਨੰਬਰ ਬਣਾਉਣ ਦੇ ਚੱਕਰ 'ਚ, ਜਿੱਦਣ ਪੁੱਤ ਮੇਰਾ ਹੱਥ ਪੈ ਗਿਆ ਨਾ, ਤਾਂ ਮੈਂ ਨਾਨੀ ਯਾਦ ਕਰਾਉਂਗਾ ਸਭ ਨੂੰ। ਇਹ ਸੋਚ ਲਿਓ, ਹੱਥ ਉੱਤੇ ਪਾਇਓ, ਸੱਚਾਈ ਤੇ ਰਹੋ। ਮੈਨੂੰ ਕੋਈ ਡਰ ਨਹੀਂ, ਜੇ ਮੈਂ ਗਲਤ ਹੋਊਂਗਾ ਉੱਥੇ ਮੇਰੇ ਤੇ ਪਰਚਾ ਕਰੋ, ਨੋ ਪ੍ਰੋਬਲਮ ਆ। ਜੇ ਕਿਸੇ ਦੀ ਚੁੱਕਣਾ ਜਾ ਕੇ ਕੋਈ ਗੜਬੜ ਇਹਨਾਂ ਦੇ ਆਖੇ ਕੀਤੀ, ਦਿੱਲੀ ਵਾਲਿਆਂ ਦੇ ਜਾਂ ਦੂਜਿਆਂ ਦੇ, ਤੇ ਆਪਣਾ ਹਿਸਾਬ ਲਾ ਲਿਓ। ਇਹ ਹਰਦੇਵ ਸਿੰਘ ਨਾ ਮੈਂ ਬੋਰਡ ਮੇ ਐਸੇ ਫਿੱਟ ਕਰੂੰਗਾ ਨਾ ਜੁਗਾੜ ਤੇ ਯਾਦ ਕਰੋਗੇ ਵੀ ਤੁਹਾਡਾ ਬਣਿਆ ਕੀ ਆ। ਇਹ ਤੁਹਾਨੂੰ ਮੈਂ ਦੱਸਦਾ, ਜਿਹੜੇ ਹੁਣ ਤੁਸੀਂ ਆ ਮੈਨੂੰ ਲੱਗਾ ਪਤਾ ਅਫਸਰ ਲੌਬੀ ਤੋਂ ਵੀ ਜਿਹੜੇ ਤੁਸੀਂ ਆਪਣਾ ਆਪ ਵਿਖਾਉਣ ਲੱਗੇ ਹੋ, ਜੇ ਕੋਈ ਗਲਤ ਕਦਮ ਚੁੱਕਿਆ, ਆਪਣੀਆਂ ਲੱਤਾਂ ਭਾਰ ਬਾਅਦ ਚ ਝੱਲਦੀਆਂ ਇਹ ਵੇਖ ਲਿਓ ਤੇ ਤੁਹਾਡੇ ਨਾਲ ਕੀ ਹੋਣੀ ਆ ਇਹਦਾ ਇਹਨਾਂ ਨੇ ਬਾਅਦ ਚ ਕਿਸੇ ਨੇ ਖੜਨਾ ਨਹੀਂ। ਇਹ ਹਮੇਸ਼ਾ ਜਿਹੜੇ ਆਪਣੇ ਐਮਐਲਏ ਦੇ ਨਹੀਂ ਬਣੇ, ਇਹ ਤੁਹਾਡੇ ਨਹੀਂ ਬਣੇ। ਤੁਸੀਂ ਅਫਸਰ ਅਫਸਰ ਰਹਿਣਾ। ਤੇ ਤੁਹਾਨੂੰ ਮੈਂ ਇੱਕੋ ਬੇਨਤੀ ਕਰਦਾ, ਪੰਜਾਬ ਦੇ ਹੋ, ਪੰਜਾਬ ਨਾਲ ਖੜ ਜਿਓ। ਜੇ ਜ਼ਮੀਰ ਮਰ ਗਈ ਆ, ਫਿਰ ਜੋ ਮਰਜ਼ੀ ਕਰ ਲਿਓ, ਤੇ ਜਿਹੜਾ ਭਾਜੀ ਪਾਊਗਾ 21 ਦੀ 51 ਵੜੂਗਾ। ਇਹ ਤੁਹਾਡਾ ਭਰਾ ਦਾ ਵਾਅਦਾ ਤੁਹਾਡੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿੱਲੀ ਦੀ ਆਪ ਟੀਮ ਪੰਜਾਬ ਤੇ ਹਾਵੀ ਹੋਣ ਦੀ ਕੋਸ਼ਿਸ਼ ਕਰ ਰਹੀ ਹੈ ਅਤੇ ਮੇਰੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ। Pathanmajra ਤੇ ਉਹਨਾਂ ਦੀ ਦੂਜੀ ਪਤਨੀ ਗੁਰਪ੍ਰੀਤ ਕੌਰ ਨੇ 2022 ਵਿੱਚ ਆਪਣੇ ਪਹਿਲੇ ਵਿਆਹ ਅਤੇ ਹਮਲੇ ਨੂੰ ਲੁਕਾਉਣ ਦਾ ਦੋਸ਼ ਲਗਾਇਆ ਸੀ। ਇਸ ਤੋਂ ਇਲਾਵਾ ਉਹ ਇੱਕ ਕਥਿਤ ਅਸ਼ਲੀਲ ਵੀਡੀਓ ਵਾਇਰਲ ਹੋਣ ਤੋਂ ਬਾਅਦ ਵੀ ਸੁਰਖੀਆਂ ਵਿੱਚ ਸੀ। ਜਾਣੋ ਕੀ ਹੈ ਪਿਛੋਕੜ ਐਮਐਲਏ ਹਰਮੀਤ ਸਿੰਘ Pathanmajra ਦਾ। 2022 ਵਿੱਚ ਉਹ ਸਨੌਰ ਵਿਧਾਨ ਸਭਾ ਹਲਕੇ ਤੋਂ ਐਮਐਲਏ ਵਜੋਂ ਚੁਣ ਕੇ ਆਏ ਸਨ। ਉਹ ਭਗਵੰਤ ਮਾਨ ਦੇ ਰਿਸ਼ਤੇਦਾਰ ਵੀ ਹਨ। ਉਹਨਾਂ ਦਾ ਰਿਸ਼ਤਾ ਭਗਵੰਤ ਮਾਨ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਨਾਲ ਹੈ। ਉਹਨਾਂ ਨੇ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਹਰਾ ਕੇ ਮੈਜੋਰਟੀ ਹਾਸਲ ਕੀਤੀ ਸੀ ਅਤੇ ਹਲਕਾ ਸਨੌਰ ਤੋਂ ਵਿਧਾਇਕ ਬਣ ਕੇ ਅਸੈਂਬਲੀ ਵਿੱਚ ਉਹਨਾਂ ਨੇ ਸਹੁੰ ਚੁੱਕੀ ਸੀ।